ਜੋ ਕਿ ਰਾਤ ਨੂੰ ਸਾਡੇ ਦੁਕਾਨ 'ਤੇ ਚੋਰੀ ਹੋਈ ਹੈ, ਜਿਹੜਾ ਕਿ ਦਸ ਅੱਠ ਤੋਂ ਦਸ ਹਜ਼ਾਰ ਰੁਪਈਆ ਗੱਲੇ ਦੇ ਵਿੱਚ ਪਿਆ ਸੀ, ਉਹ ਲੈ ਗਏ। ਪੰਜ ਸੱਤ ਬੈਗ, ਚਾਰ ਚਾਰ ਬੈਗ ਸੂਟਾਂ ਦੇ ਲੈ ਗਏ ਭਰੇ ਹੋਏ।
ਤੇ ਸਾਡਾ ਦੂਸਰਾ ਮੁੰਡਾ ਜਿਹੜਾ ਸੀ, ਉਹ ਚਾਬੀਆਂ ਲੈ ਕੇ ਘਰੋਂ ਆ- ਆਇਆ ਤੇ ਆ ਕੇ ਮੈਂ ਹਲੇ ਫੋਨ ਕੀਤਾ, ਮੈਂ ਕਿਹਾ ਰਾਜੇ ਆ ਗਿਆ। ਕਹਿੰਦਾ ਭਾਜੀ ਮੈਂ ਆ ਗਿਆ, ਪਰ ਚੋਰੀ ਹੋ ਗਈ ਮੈਨੂੰ ਲੱਗਦਾ। ਕਹਿੰਦਾ ਸ਼ਟਰ ਮੈਂ ਚੁੱਕਿਆ ਵਾ ਤੇ ਆਪਣੇ ਗੱਲੇ ਖੁੱਲੇ ਮੈਨੂੰ ਨਜ਼ਰ ਆਏ ਆ।
ਰਾਤੀ ਚੋਰੀ ਹੋਈ ਹੈ ਸਰ, ਤਕਰੀਬਨ ਸੱਤ ਹਜ਼ਾਰ ਦਾ ਕੈਸ਼ ਚੱਕਿਆ ਗਿਆ ਸਰ ਜੀ। ਬਾਕੀ ਕੁਝ ਮੈਡੀਸਿਨ ਦੇ ਪੱਤੇ ਕਾਫੀ ਵਿੱਚੋਂ ਮਿਸਿੰਗ ਹੈਗੇ ਆ ਸਰ ਜੀ। ਤਕਰੀਬਨ ਦਸ ਤੋਂ ਪੰਦਰਾਂ ਹਜ਼ਾਰ ਦਾ ਲੋਸ ਹੋਇਆ ਸਰ ਜੀ।
ਆਪਣਾ ਨਾਮ ਕੋਮਲ ਕੁਮਾਰ, ਸਨ of Shri Baldev ਰਾਜ, ਵਾਸੀ ਜੰਡਿਆਲਾ ਗੁਰੂ, ਜੋ ਕਿ ਰਾਤ ਨੂੰ ਸਾਡੇ ਦੁਕਾਨ 'ਤੇ ਚੋਰੀ ਹੋਈ ਹੈ, ਜਿਹੜਾ ਕਿ ਦਸ ਅੱਠ ਤੋਂ ਦਸ ਹਜ਼ਾਰ ਰੁਪਈਆ ਗੱਲੇ ਦੇ ਵਿੱਚ ਪਿਆ ਸੀ, ਉਹ ਲੈ ਗਏ। ਪੰਜ ਸੱਤ ਬੈਗ, ਚਾਰ ਚਾਰ ਬੈਗ ਸੂਟਾਂ ਦੇ ਲੈ ਗਏ ਭਰੇ ਹੋਏ। ਬਸ ਇਹੋ ਚੋਰੀ ਹੋਈ ਹੈ। ਇਹ ਉੱਪਰੋਂ ਦੀ ਕੋਠੇ ਥਾਣੀ ਆਏ ਆ ਤੇ ਬਹੁਤ ਹੀ ਮੰਦਾ ਹਾਲ ਹੈ। ਤਿੰਨ ਚਾਰ ਦੁਕਾਨਾਂ 'ਤੇ ਲਗਾਤਾਰ ਅੱਜ ਚੋਰੀ ਹੋਈ ਹੈ। ਰਾਤ ਕੱਲ੍ਹ ਰਾਤ ਦੀ ਤਿੰਨ ਚਾਰ ਦੁਕਾਨਾਂ 'ਤੇ ਲਗਾਤਾਰ ਚੋਰੀ ਹੋਈ ਹੈ। ਇੱਕ ਟੈਲੀਵਿਜ਼ਨ ਸ਼ੋਰੂਮ ਹੈ, ਉੱਥੇ ਚੋਰੀ ਹੋਈ ਹੈ ਤੇ ਇੱਕ ਪ- ਪ੍ਰਦੀਪ ਡਾਕਟਰ ਹੈ, ਉਸ ਦੁਕਾਨ 'ਤੇ ਚੋਰੀ ਹੋਈ ਹੈ। ਉਹਨਾਂ ਦੀ ਦੁਕਾਨ ਤੋਂ ਵੀ ਪੰਜ ਸੱਤ ਹਜ਼ਾਰ ਰੁਪਈਆ ਤੇ ਨਾਲ ਹੋਰ ਸਮਾਨ ਲੈ ਗਏ ਆ ਤੇ ਮੋਬਾਈਲਾਂ ਵਾਲੀ ਦੁਕਾਨ ਤੋਂ ਮੋਬਾਈਲ ਲੈ ਗਏ ਆ। ਸਾਡੀ ਦੁਕਾਨ ਤੋਂ ਅੱਠ ਅੱਠ ਤੋਂ ਦਸ ਹਜ਼ਾਰ ਰੁਪਈਆ ਕੈਸ਼ ਲੈ ਗਏ ਤੇ ਨਾਲ ਤਿੰਨ ਚਾਰ ਬੈਗ ਬੈਗ ਲੈ ਗਏ ਸੂਟਾਂ ਦੇ।
ਕੋਈ ਸੀਸੀ ਸੀਸੀਟੀਵੀ ਦੀ ਕੋਈ ਫੁਟੇਜ?
ਕੈ ਉਹ ਤੋੜ ਗਏ ਆ, ਪਰ ਚੈੱਕ ਕਰਾਉਣ ਵਾਸਤੇ ਭੇਜਿਆ ਸੀ ਸੀ ਕੈਮਰੇ 'ਚ ਕਿ ਕੀ ਔਰ ਫੋਟੋ ਦੇ ਵਿੱਚ ਆਉਂਦਾ ਹੈ, ਫਿਰ ਦੇਖਦੇ ਹਾਂ ਉਸ ਤੋਂ ਬਾਅਦ।
ਤੇ ਇਹਦੇ ਬਾਰੇ ਤੁਸੀਂ ਪੁਲਿਸ ਨੂੰ ਅਜੇ ਤੱਕ ਇਨਫੋਰਮ ਕੀਤਾ ਕਿ ਨਹੀਂ?
ਪੁਲਿਸ ਵਾਲਿਆਂ ਨੂੰ ਇਨਫੋਰਮ ਕਰਤਾ ਹੈ, ਆ ਗਏ ਆ, ਦੇਖ ਕੇ ਗਏ ਆ।
ਅੱਛਾ।
ਹਜੇ ਦੇਖੋ ਕੀ ਕਾਰਵਾਈ ਕਰਦੇ ਆ ਉਸ ਤੋਂ ਬਾਅਦ।
ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ ਕੀ?
ਅਸੀਂ ਪ੍ਰਸ਼ਾਸਨ ਕੋਲ ਇਹੋ ਚਾਹੁੰਦੇ ਹਾਂ ਕਿ ਇਹ ਚੋਰੀਆਂ ਨੂੰ ਡੱਕਿਆ ਜਾਵੇ, ਜੋ ਸ- ਸ਼ਹਿਰ ਦਾ ਸੁਧਾਰ ਕੀਤਾ ਜਾਵੇ ਅਤੇ ਇਹ ਚੋਰੀਆਂ 'ਤੇ ਨਕੇਲ ਪਾਈ ਜਾਵੇ ਕਿ ਸਾਡਾ ਜੋ ਹਰਜਾਨਾ ਬਣਦਾ ਹੈ ਸਾਡਾ ਦਵਾਇਆ ਜਾਵੇ।
ਹਾਂਜੀ ਭ- ਭਾਜੀ, ਇਹ ਦੁਕਾਨ ਦਾ ਨਾਮ ਭਗਵਾਨ ਦਾਸ ਤਰਲੋਕ ਚੰਦ। ਅਸੀਂ ਸਵੇਰੇ ਘਰੋਂ ਹਲੇ ਮੈਂ ਤਾਂ ਘਰੇ ਹੀ ਸੀਗਾ ਤੇ ਸਾਡਾ ਦੂਸਰਾ ਮੁੰਡਾ ਜਿਹੜਾ ਸੀ, ਉਹ ਚਾਬੀਆਂ ਲੈ ਕੇ ਘਰੋਂ ਆ- ਆਇਆ ਤੇ ਆ ਕੇ ਮੈਂ ਹਲੇ ਫੋਨ ਕੀਤਾ, ਮੈਂ ਕਿਹਾ ਰਾਜੇ ਆ ਗਿਆ। ਕਹਿੰਦਾ ਭਾਜੀ ਮੈਂ ਆ ਗਿਆ, ਪਰ ਚੋਰੀ ਹੋ ਗਈ ਮੈਨੂੰ ਲੱਗਦਾ। ਕਹਿੰਦਾ ਸ਼ਟਰ ਮੈਂ ਚੁੱਕਿਆ ਵਾ ਤੇ ਆਪਣੇ ਗੱਲੇ ਖੁੱਲੇ ਮੈਨੂੰ ਨਜ਼ਰ ਆਏ ਆ। ਮੈਂ ਉਸੇ ਵੇਲੇ ਕੁਛ ਵੀ ਨਹੀਂ, ਮੈਂ ਚਾਹ ਵੀ ਨਹੀਂ ਪੀਤੀ, ਮੈਂ ਫਟਾਫਟ ਆਇਆ ਤੇ ਦੇਖਿਆ ਗੱਲੇ ਗੁੱਲੇ ਸਾਰਾ ਸਮਾਨ ਖਿਲਰਿਆ। ਖਿਲਰ ਕੇ ਤੇ ਵੇਖਿਆ ਤਿੰਨ ਚਾਰ ਮੋਬਾਈਲ ਜਿਹੜੇ ਸੀ, ਤਿੰਨ ਤੇ ਇਹ ਤਿੰਨ ਪੰਦਰਾਂ ਤੋਂ ਲੈ ਕੇ ਸੋਲਾਂ ਹਜ਼ਾਰ ਸਤਾਰਾਂ ਹਜ਼ਾਰ ਦੀ ਰੇਂਜ 'ਚ ਸੀ, ਚਾਰ ਮੋਬਾਈਲ ਸੀ। ਚਾਰ ਮੋਬਾਈਲ ਤੇ ਸਾਨੂੰ ਮੈਨੂੰ ਪਹਿਲੋਂ ਨਜ਼ਰ ਪਈ ਵੀ ਮੈਂ ਕਿਹਾ ਜਾਂ ਲੱਗਦਾ ਮੋਬਾਈਲ ਗੁੰਮ ਹੋਏ। ਮੋਬਾਈਲ ਮੈਂ ਦੇਖੇ ਤੇ ਮੋਬਾਈਲ ਹੈ ਨਹੀਂ ਸੀ। ਹੋਰ ਮੈਂ ਸਾਰੀ ਚੀ- ਚੀਜ਼ਾਂ ਐਲ ਈ ਡੀਆਂ ਵਗੈਰਾ ਮੈਂ ਦੇਖੀਆਂ, ਹਾਲੇ ਤੱਕ ਤੇ ਮੈਨੂੰ ਠੀਕ ਲੱਗਾ, ਲੇਕਿਨ ਹੁਣ ਜੇ ਜੋ ਜੋ ਵੇਖੀ ਜਾਵਾਂ ਵੀ ਸਮਾਨ ਜ਼ਿਆਦਾ ਹੋਣ ਕਰਕੇ ਨਾ ਪਤਾ ਨਹੀਂ ਲੱਗਾ ਵੀ ਕਿਹੜੀ ਕਿਹੜੀ ਚੀਜ਼ ਗੁੰਮ ਆ। ਜਦੋਂ ਹੁਣ ਵੇਖਾਂਗੇ, ਜੋ ਗਾਹਕ ਆਊਗਾ, ਕਿਹੜੀ ਚੀਜ਼ ਅ, ਨਹੀਂ ਹੈਗੀ, ਉਹ ਸਾਨੂੰ ਪਤਾ ਬਾਅਦ ਚ ਦੱਸਾਂਗੇ ਵੀ ਕੀ ਚੀਜ਼ ਸਾਡੀ ਗੁੰਮ ਆ।
ਪੁਲਿਸ ਨੂੰ ਸੂਚਿਤ ਕੀਤਾ ਤੁਸੀਂ?
ਪੁਲਿਸ ਨੂੰ ਸੂਚਿਤ ਕੀਤਾ ਵਾ, ਉਹ ਆਏ ਸੀਗੇ ਦੋ ਮੁਲਾਜ਼ਮ, ਉਹ ਲਿਖ ਕੇ ਆਪਣੇ ਮਾੜਾ ਮੋਟਾ ਲਿਖ ਕੇ ਤੇ ਆਪਣਾ ਬਿਆਨ ਬਿਆਰੀ ਆ ਫੋਟੋ ਖਿੱਚ ਕੇ ਲੈ ਗਏ ਵਾ।
ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਕੁ?
ਨੁਕਸਾਨ ਸਾਡਾ ਹੋਊਗਾ ਲਗਭਗ ਸ- ਲੱਖ ਸਵਾ ਲੱਖ ਦਾ ਲਗਭਗ ਹੋ ਗਿਆ ਸਾਡਾ।
ਸੀਸੀਟੀਵੀ ਦੇ ਵਿੱਚ ਕੁਝ?
ਉਹ ਲੱਗੇ ਵੀ ਸਾਡੇ ਗੁਆਂਢ ਇੱਕ ਚੋਰੀ ਹੋਈ ਆ, ਉਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ, ਸਾਡੇ ਨਹੀਂ ਲੱਗੇ, ਉਹਨਾਂ ਦੇ ਲੱਗੇ ਸੀ। ਉਹ ਉਹਨਾਂ ਨੇ ਕੱਟ ਕੇ ਤਾਰਾਂ ਉਹਨਾਂ ਨੇ ਬੰਦ ਉਹ ਲਾ ਗਏ ਉਹਨਾਂ ਨੂੰ ਕੋਈ ਬੰਦੇ ਨੂੰ ਹਾਲੇ ਤੱਕ ਕੋਈ ਪਤਾ ਨਹੀਂ ਲੱਗਾ ਜੀ।
ਕਿੰਨੀਆਂ ਚੋਰੀਆਂ ਹੋਈਆਂ ਬੀਤੀ ਰਾਤ?
ਸਾਡੇ ਤਿੰਨ ਦੁ- ਦੁਕਾਨਾਂ ਦੀ ਹੋ ਗਈ ਜੀ ਲਗਭਗ। ਇੱਕ ਸਾਡੇ ਨਾਲ ਕੱਪੜੇ ਦੀ ਸ- ਆਪਣਾ ਸ਼ੋਰੂਮ ਹੈ ਜੀ, ਇੱਕ ਮੈਡੀਕਲ ਸਟੋਰ ਆ, ਪ੍ਰਦੀਪ ਮੈਡੀਕਲ ਸਟੋਰ।
ਇਸ ਤੋਂ ਪਹਿਲਾਂ ਵੀ ਚੋਰੀਆਂ ਹੋਈਆਂ, ਕੀ ਕਾਰਨ ਕੀ ਹੈ?
ਇਹ ਤੋਂ- ਇਹ ਤੋਂ ਹੁਣ ਪਤਾ ਨਹੀਂ, ਗਰੋਥ ਮੈਨੂੰ ਲੱਗਦਾ ਇਸੇ ਉਹੀ ਹੈ ਜੀ ਜਿਹੜਾ ਪ- ਪਹਿਲਾਂ ਮੈਂ ਕਿਹਾ ਮੈਡੀਕਲ ਸਟੋਰ ਤੇ ਵੀ ਹੋਈ ਹੈ ਜੀ, ਉਹ ਤੋਂ ਵੀ ਲੱਖ ਕੁ ਰੁਪਈਏ ਦੇ ਲਗਭਗ ਲੈ ਗਏ ਸੀਗੇ। ਉਸ ਤੋਂ ਬਾਅਦ ਦੀਚੇ ਬੀਚ ਸਟੋਰ ਤੇ ਵੀ ਹੋਈ ਆ। ਮੈਨੂੰ ਤੇ ਲੱਗਦਾ ਵੀ ਇਹੋ ਜਿਹੜੇ ਪੱਕੇ ਚੋਰ ਆ ਜੀ, ਜਿਹੜੇ ਤਿੰਨ ਦਰਵਾਜ਼ੇ ਤੋੜ ਕੇ ਜਿਹੜੇ ਬੰਦੇ, ਇਹ ਜਿਹੜਾ ਸਾਡੇ ਦਰਵਾਜ਼ੇ ਆ, ਇਹ ਖਾਲਾ ਜੀ ਦਾ ਵਾਲਾ ਨਹੀਂ ਤੋੜਨ ਕੇ ਟੁੱਟਣੇ। ਇਹ ਬਹੁਤ ਮਜ਼ਬੂਤ ਆਪਣੇ ਨੂੰ ਬਹੁਤ ਸੇਫਟੀ ਦੇ ਨਾਲ ਲਾਏ ਆ, ਜਿਹੜੇ ਤੋੜ ਕੇ ਨਾਲ ਪ- ਦਰਵਾਜ਼ੇ ਇੰਨਾ ਅਰਲ ਦੇ ਸਮੇਤ ਹੀ ਤੋੜ ਤੇ ਉਹਨਾਂ ਨੇ ਸਾਰੇ ਤੋੜ ਕੇ ਗੱਲੇ ਗੁੱਲੇ ਸਾਰਾ ਸਮਾਨ ਲੈ ਗਏ ਜੀ ਸਰ।
ਚੋਰੀ ਹੋਣ ਦਾ ਕਾਰਨ ਕੀ ਹੈ?
ਚੋਰੀ ਇਹੋ ਹੀ ਵੀ ਸਾਡੇ ਨਸ਼ਾ ਇੱਥੇ ਕੋਈ ਹੈ ਨਹੀਂ, ਉੱਥੇ ਕੋਈ ਸ਼ਹਿਰ ਦੇ ਵਿੱਚ ਕੋਈ ਸਾਈ ਖਸਮ ਹੈ ਨਹੀਂ। ਜੇ ਇੱਥੇ ਟ੍ਰੈਫਿਕ ਵੇਖ ਲਈਏ ਤੇ ਜਾਮ ਲੱਗਾ ਰਹਿੰਦਾ ਜੀ ਸਾਡੇ ਇੱਥੇ, ਕਸਟਮਰ ਸਾਡੇ ਕੋਲ ਆਉਂਦਾ ਨਹੀਂ, ਸਾਰੀ ਦਿਹਾੜੀ ਵਿਹਲੇ ਬੈਠੇ ਰਹਿੰਦੇ ਆ। ਤੇ ਜੇ ਅਸੀਂ ਕੋਈ ਕੋਈ ਕਹਿੰਦੇ ਆ ਤੇ ਪੁਲਿਸ ਵਾਲੇ ਵੀ ਉਦੋਂ ਆਉਂਦੇ ਆ ਜੀ ਜਦੋਂ ਜਾਮ ਜੂਮ, ਲੋਕੀ ਆਪੇ ਸਮੱਸਿਆ ਸਮ- ਆਪਣੇ ਹਟ ਚੱਲ ਜਾਂਦੇ ਆ ਵਿਚਾਰੇ, ਪ- ਲਾ ਕੇ ਜ਼ੋਰ ਜ਼ਾਰ ਆਪਣੇ ਨਿਕਲ ਨਿਕਲ ਜਾਂਦੇ ਆ, ਉਦੋਂ ਆਉਂਦੀ ਪੁਲਿਸ। ਬਾਕੀ ਮੰਤਰੀ ਸਾਹਿਬ ਨੂੰ ਇਹੀ ਇਹੋ ਬੇ- ਬੇਨਤੀ ਕਰਦੇ ਆ ਵੀ ਸਾਹਿਬ ਜੀ, ਸਾਡੇ ਮ- ਸ਼ਹਿਰ ਦੇ ਵਿੱਚ ਤੁਸੀਂ ਮੰਤਰੀ ਜੇ, ਸਾਡੇ ਇਹ ਜਿਹੜੀਆਂ ਚੋਰੀਆਂ ਹੋ ਰਹੀਆਂ, ਤੁਸੀਂ ਤੁਹਾਡੇ ਹੁੰਦਿਆਂ ਦੀ ਚਿੜੀ ਨਹੀਂ ਫੜਕਣੀ ਚਾਹੀਦੀ ਸਾਡੇ ਤੇ ਇੱਥੇ ਸਾਡੀ ਸੇਫਟੀ ਕੋਈ ਕਾਹਦੀ ਹੈ ਜੀ? ਦੂਜੀ ਵਾਰੀ ਚੋਰੀ ਹੋ ਗਈ ਹੈ ਸਾਰਾ ਜੀ।
ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ ਜੀ, ਇਹ ਬੰਦੇ ਸਾਨੂੰ ਹੁਣ ਜਿਹੜੇ ਪ- ਅਸੀਂ ਤਾਂ ਕਹਿੰਦੇ ਬੰਦੇ ਫੜ ਕੋ ਫੜੋ ਤੇ ਉਹਨਾਂ ਨੂੰ ਜਿਹੜਾ ਸਮਾਨ ਹੈ ਗਾਂਹ ਇਹਨਾਂ ਨੂੰ ਪਤਾ ਲੱਗੇ ਵੀ ਇੱਕ ਵਾਰੀ ਤੁਸੀਂ ਇੱਕ ਕਾਂ ਮਾਰ ਕੇ ਟੰਗਿਆ, ਦੂਜੀ ਵਾਰੀ ਕਈ ਹਿੰਮਤ ਨਾ ਪਵੇ ਜੀ ਇਹ ਕੰਮ ਕਰਨ ਦੀ।
ਤਾਂ ਕੀ ਨਾਮ ਜੀ ਆਪਣਾ?
ਪ੍ਰਦੀਪ ਕੁਮਾਰ ਸਰ।
ਪ੍ਰਦੀਪ ਕੁਮਾਰ ਜੀ, ਅੱਜ ਤੁਹਾਡੇ ਚੋਰੀ ਹੋਈ ਹੈ, ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਸਰ, ਰਾਤੀ ਚੋਰੀ ਹੋਈ ਹੈ ਸਰ, ਤਕਰੀਬਨ ਸੱਤ ਹਜ਼ਾਰ ਦਾ ਕੈਸ਼ ਚੱਕਿਆ ਗਿਆ ਸਰ ਜੀ। ਬਾਕੀ ਕੁਝ ਮੈਡੀਸਿਨ ਦੇ ਪੱਤੇ ਕਾਫੀ ਵਿੱਚੋਂ ਮਿਸਿੰਗ ਹੈਗੇ ਆ ਸਰ ਜੀ। ਤਕਰੀਬਨ ਦਸ ਤੋਂ ਪੰਦਰਾਂ ਹਜ਼ਾਰ ਦਾ ਲੋਸ ਹੋਇਆ ਸਰ ਜੀ। ਬਹੁਤ ਮਾੜੀ ਗੱਲ ਹੈਗੀ ਸਰ ਜੀ।
ਤੇ ਚੋ ਚੋਰ ਕਿੱਥੋਂ ਆਏ ਆ?
ਇਹ ਸਰ ਉੱਪਰਲੇ ਦਰਵਾਜ਼ੇ ਟੁੱਟੇ ਹੋਏ ਸੀਗੇ ਸਾਰੇ ਸਰ, ਉੱਪਰੋਂ ਵੀ ਕਿੰਨਾ ਬਿਲਡਿੰਗ ਤੋਂ ਉੱਪਰੋਂ ਆਏ ਸਰ ਜੀ।
ਇਹ ਤੁਹਾਨੂੰ ਸਵੇਰੇ ਪਤਾ ਲੱਗਾ ਜਦੋਂ ਦੁਕਾਨ ਖੋਲੀ ਤਾਂ?
ਸਵੇਰੇ ਸਰ ਦੁਕਾਨ ਖੋਲ੍ਹੀ ਜਦੋਂ ਕਸਟਮਰ ਸਾਹਿਬ ਪੈਸੇ ਕੱਟਣ ਲੱਗੇ ਤੇ ਕਹਿੰਦਾ ਗੱਲੇ 'ਚ ਪੈਸੇ ਨਹੀਂ ਸੀਗੇ ਸਰ।
ਅਜੇ ਤੱਕ ਕੋਈ ਆਇਆ ਪੁਲਿਸ ਦਾ ਕੋਈ ਮੁਲਾਜ਼ਮ ਕੋਈ ਇੱਥੇ?
ਹਾਂ, ਪੁਲਿਸ ਦਾ ਮੁਲਾਜ਼ਮ ਹੁਣ ਹੋ ਕੇ ਗਏ ਸਾਡੇ ਕੋਲ ਸਰ ਜੀ, ਹੋ ਗਏ।
ਹੋਰ?
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਮੰਗ ਕਰਦਾ ਵੀ ਨਿਆਂ ਹੋਣਾ ਚਾਹੀਦਾ ਜੀ, ਇਹ ਤਾਂ ਨੱਥ ਪਾਈ ਜਾਣੀ ਚਾਹੀਦੀ ਹੈਗੀ ਇਹਨਾਂ ਦੇ ਉੱਪਰ ਸਰ, ਕਿ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ ਸਰ ਕੋਈ।